ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਦੇਖੋ ਜੀ, ਇੱਕ ਆਪਾਂ ਨੇ ਗਲਾਸ ਦੁੱਧ ਦਾ ਲਿਆ ਆ ਤੇ ਇਹਦੇ ਵਿੱਚ ਆਪਾਂ ਜਿਹੜੀ ਇੱਕ ਹੋਰ ਚੀਜ਼ ਮਿਕਸ ਕਰਾਂਗੇ, ਠੀਕ ਹੈ ਜੀ, ਤੇ ਤੁਹਾਡਾ ਪਨੀਰ ਬਣ ਕੇ ਦੁੱਗਣਾ ਤਿਆਰ ਹੋ ਜਾਊਗਾ ਜੀ। ਗੈਸ ਨੂੰ ਕਰਦੇ ਹਾਂ ਔਨ।
ਆਪਣਾ ਜੀ ਇਹ ਦੁੱਧ ਕਿਲੋ ਤੋਂ ਘੱਟ ਆ। ਆਪਾਂ ਨੇ ਗੈਸ ਨੂੰ ਔਨ ਕਰਤਾ, ਹੁਣ ਗਰਮ ਦੁੱਧ ਰੱਖਤਾ ਤੇ ਜਿੰਨਾ ਚਿਰ ਗਰਮ ਨਹੀਂ ਦੁੱਧ ਹੁੰਦਾ, ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਮਿਕਸ ਕਰਾਂਗੇ, ਜਿਹਦੇ ਨਾਲ ਆਪਣਾ ਜਿਹੜਾ ਇਹ ਪਨੀਰ ਆ ਦੁੱਗਣਾ ਬਣ ਕੇ ਤਿਆਰ ਹੋ ਜੂ।
ਆਪਾਂ ਨੇ ਇੱਥੇ ਮਲਾਈ ਲੈ ਲਈ, ਜਿਹੜੀ ਆਪਣੇ ਦੁੱਧ ਦੇ ਵਿੱਚੋਂ ਲਾਹ ਕੇ ਰੱਖੀ ਹੁੰਦੀ ਆ। ਤਾਜ਼ੀ ਮਲਾਈ ਲੈਣੀ ਆ ਤੁਸੀਂ, ਕਈ ਦਿਨਾਂ ਦੀ ਮਲਾਈ ਨਹੀਂ ਲੈਣੀ ਹੈਗੀ। ਤੇ ਇਹ ਦੇਖੋ ਜੀ, ਆਪਣਾ ਦੁੱਧ ਵੀ ਗਾੜਾ ਹੋ ਜਾਣਾ ਤੇ ਜੇ ਆਪਾਂ ਇਹਦੇ ਵਿੱਚ ਦੁੱਧ ਦੇ ਵਿੱਚ ਨਾ ਮਲਾਈ ਨੂੰ ਐਡ ਕਰਾਂਗੇ, ਠੀਕ ਹੈ ਜੀ, ਤੇ ਆਪਣਾ ਪਨੀਰ ਫਿਰ ਆਪੇ ਤੁਸੀਂ ਆਈਡੀਆ ਲਾ ਸਕਦੇ ਹੋ ਵਧੀਆ ਤਰੀਕੇ ਨਾਲ ਬਣ ਸਕਦਾ ਆ ਤੇ ਨਾਲੇ ਜ਼ਿਆਦਾ ਨਿਕਲ ਸਕਦਾ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਮਲਾਈ ਦੇ ਵਿੱਚ ਹੀ ਇੱਕ ਚੀਜ਼ ਹੋਰ ਮਿਕਸ ਕਰਨੀ ਆਪਾਂ ਨੇ। ਤੇ ਕਈ ਵਾਰੀ ਨਾ ਤੁਹਾਡੇ ਕੋਲੇ ਦੁੱਧ ਘੱਟ ਆ ਤਾਂ ਤੁਸੀਂ ਮਲਾਈ ਲਾਹ ਕੇ ਦੁੱਧ ਦੇ ਵਿੱਚ ਪਾ ਸਕਦੇ ਹੋ ਤੇ ਪਨੀਰ ਤੁਹਾਡਾ ਵਧੀਆ ਤਰੀਕੇ ਨਾਲ ਗਾੜਾ ਬਣ ਜਾਊਗਾ ਤੇ ਨਾਲੇ ਵਧੀਆ ਤਰੀਕੇ ਨਾਲ ਜ਼ਿਆਦਾ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ ਜੀ। ਤੇ ਇਹ ਬਹੁਤ ਹੀ ਵਧੀਆ ਤਰੀਕਾ ਆ। ਤੇ ਚਲੋ ਹੁਣ ਆਪਾਂ ਜੀ ਪਹਿਲਾਂ ਦੁੱਧ ਨੂੰ ਗਰਮ ਹੋਣ ਦੀ ਵੇਟ ਕਰਦੇ ਹਾਂ, ਫਿਰ ਇਹਦੇ ਵਿੱਚ ਅਗਲੀ ਚੀਜ਼ ਆਪਾਂ ਤੁਹਾਨੂੰ ਦੱਸਾਂਗੇ ਕਿਹੜੀ ਪਾਉਣੀ ਆ, ਠੀਕ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਦਾ ਦੇਖੋ ਜੀ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਤੇ ਆਉਣ ਵਾਲੀ ਵੀਡੀਓ ਜਿਹੜੀ ਤੁਹਾਨੂੰ ਸਭ ਤੋਂ ਦੇਖਣ ਨੂੰ ਪਹਿਲਾਂ ਮਿਲੇ, ਠੀਕ ਹੈ ਜੀ। ਤੇ ਆਪਣਾ ਦੁੱਧ ਹੋ ਚੱਲਿਆ ਜੀ ਗਰਮ। ਘਰੇ ਦੇਖੋ ਜੀ ਪਨੀਰ ਤਿਆਰ ਕਰਦੇ ਆ ਨਾ, ਤੇ ਚਾਹੇ ਥੋੜੇ ਦੁੱਧ ਤੋਂ ਵੀ ਆਪਾਂ ਤਿਆਰ ਕਰਦੇ ਆ, ਆਪਾਂ ਨੂੰ ਪ੍ਰੋਪਰ ਪਤਾ ਹੀ ਆ ਵੀ ਬਿਨਾਂ ਕਿਸੇ ਕੈਮੀਕਲ ਤੋਂ ਆਪਾਂ ਨੇ ਇਹ ਤਿਆਰ ਕੀਤਾ ਪਨੀਰ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਆ। ਦੁੱਧ ਦੇਖੋ ਜੀ ਆਪਣਾ ਬਿਲਕੁਲ ਹੋ ਗਿਆ ਗਰਮ ਤੇ ਆਹ ਆਪਾਂ ਨੇ ਇੱਕ ਛੋਟੀ ਕੌਲੀ ਲਈ ਆ ਖੱਟੀ ਲੱਸੀ ਦੀ, ਜਿਹੜੀ ਆਪਣੇ ਘਰ ਦੇ ਵਿੱਚ ਦੇਖੋ ਜੀ ਖੱਟੀ ਲੱਸੀ ਪਈ ਹੁੰਦੀ ਆ, ਆਪਾਂ ਕਈ ਵਾਰੀ ਰੱਖ ਲੈਂਦੇ ਆ। ਤੇ ਅੱਜ ਨਾ ਹੀ ਇਹਦੇ ਵਿੱਚ ਕੋਈ ਨਿੰਬੂ ਪਾਵਾਂਗੇ, ਨਾ ਹੀ ਕੋਈ ਨਿੰਬੂ ਦਾ ਸੱਪ ਪਾਵਾਂਗੇ, ਨਾ ਹੀ ਆਪਾਂ ਨੇ ਅੱਜ ਇਹਦੇ ਵਿੱਚ ਦਹੀਂ ਪਾਉਣਾ ਵਾ। ਸਿਰਫ ਆਪਾਂ ਨੇ ਜਿਹੜੀ ਘਰ ਦੇ ਵਿੱਚ ਖੱਟੀ ਲੱਸੀ ਪਈ ਹੁੰਦੀ ਆ, ਉਹ ਅੱਜ ਆਪਾਂ ਨੇ ਐਡ ਕਰਨੀ ਹੈ ਇਹਦੇ ਵਿੱਚ। ਜਦੋਂ ਦੁੱਧ ਗਰਮ ਹੋ ਗਿਆ, ਉਦੋਂ ਇਹਦੇ ਵਿੱਚ ਤੁਸੀਂ ਐਡ ਕਰਨੀ ਆ, ਠੀਕ ਹੈ ਜੀ। ਤੇ ਜ਼ਿਆਦਾ ਤੁਹਾਨੂੰ ਹਿਲਾਉਣ ਦੀ ਲੋੜ ਨਹੀਂ ਹੈਗੀ। ਜਦੋਂ ਨਾ ਇਹ ਆਪਣਾ ਦੁੱਧ ਥੋੜਾ ਥੋੜਾ ਫਟਣ ਲੱਗ ਗਿਆ ਤੇ ਫਿਰ ਆਪਣੇ ਆਪ ਹੀ ਇਹਦੇ ਫੁੱਟ ਬਣਨ ਲੱਗ ਗਈ, ਫਿਰ ਆਪਾਂ ਇਹਦੇ ਵਿੱਚ ਕੜਛੀ ਦੇ ਨਾਲ ਇਹਨੂੰ ਹਿਲਾਵਾਂਗੇ, ਠੀਕ ਹੈ ਜੀ। ਲਓ ਜੀ, ਆਪਣੇ ਇਹਦੇ ਵਿੱਚ ਜਿਹੜੀ ਲੱਸੀ ਪਾਈ ਸੀ ਉਹਦੇ ਕਰਕੇ ਦੇਖੋ ਜੀ ਆਪਣਾ ਇਹ ਦੁੱਧ ਵੀ ਥੋੜਾ ਜਿਹਾ ਜ਼ਿਆਦਾ ਹੋ ਗਿਆ ਤੇ ਆਪਾਂ ਨੇ ਇਹਦੇ ਵਿੱਚ ਲੱਸੀ ਐਡ ਕੀਤੀ ਹੈ ਤੇ ਬਾਕੀ ਜਿਹੜੀ ਮਲਾਈ ਸੀਗੀ ਉਹ ਵੀ ਆਪਣੀ ਮੈਲਟ ਹੋ ਗਈ ਸੀਗੀ, ਠੀਕ ਹੈ ਜੀ। ਤੇ ਹੁਣ ਦੇਖੋ ਜੀ ਇਹਦਾ ਪਨੀਰ ਬਣਨਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਦੇਖੋ ਜੀ, ਇਹਦਾ ਜਦੋਂ ਪ੍ਰੋਪਰ ਪੂਰਾ ਪਾਣੀ ਅਲੱਗ ਹੋ ਗਿਆ, ਪਨੀਰ ਅਲੱਗ ਹੋ ਗਿਆ, ਫਿਰ ਆਪਾਂ ਗੈਸ ਨੂੰ ਬੰਦ ਕਰਾਂਗੇ। ਜੇ ਤੁਹਾਡੀ ਮੱਝ ਦਾ ਦੁੱਧ ਹੋਊਗਾ, ਉਹ ਦੇਖੋ ਜੀ ਗਾੜਾ ਹੁੰਦਾ, ਉਹ ਇਸ ਤੋਂ ਵੀ ਦੁੱਗਣਾ ਬਣ ਕੇ ਪਨੀਰ ਤਿਆਰ ਹੋ ਜਾਊਗਾ। ਇਹਨੂੰ ਦੇਖੋ ਜੀ, ਤੁਸੀਂ ਐਨ ਚੰਗੀ ਤਰ੍ਹਾਂ ਨਾਲ ਪੂਰੇ ਸੇਕ ਲਵਾਉਣਾ ਵਾ ਤੇ ਜਿਹੜਾ ਪਨੀਰ ਅਲੱਗ ਹੋ ਜਾਵੇ, ਪਾਣੀ ਅਲੱਗ ਹੋ ਜਾਵੇ, ਫਿਰ ਆਪਣਾ ਪੂਰੀ ਚੰਗੀ ਤਰ੍ਹਾਂ ਨਾਲ ਵਧੀਆ ਤਰੀਕੇ ਨਾਲ ਇਹ ਪਨੀਰ ਜੰਮੂਗਾ। ਪਨੀਰ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਦੇਖੋ ਜੀ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਿੰਦੇ ਹਾਂ। ਦੇਖੋ ਜੀ, ਇਹਦਾ ਜਿਹੜਾ ਪਾਣੀ ਇਹ ਹੈ ਨਾ, ਇਹ ਆਪਾਂ ਕੱਢ ਕੇ ਇਸ ਤੋਂ ਬਾਅਦ ਦੋ ਪਾਣੀ ਇਹਦੇ ਹੋਰ ਬਦਲਨੇ ਆ ਤੇ ਫਿਰ ਆਪਾਂ ਇੱਕ ਕੱਪੜੇ ਦੇ ਵਿੱਚ ਰੱਖ ਕੇ ਦਾਬ ਦੇ ਕੇ ਇਹਨੂੰ ਜਮਾ ਸਕਦੇ ਹਾਂ। ਉਹ ਵੀ ਤੁਹਾਨੂੰ ਆਪਾਂ ਤਰੀਕਾ ਦੱਸਾਂਗੇ। ਲਓ ਜੀ, ਆਪਣੇ ਇਹਦੇ ਵਿੱਚ ਠੰਡਾ ਪਾਣੀ ਬਦਲਤਾ ਤੇ ਉਹ ਪਾਣੀ ਆਪਾਂ ਨੇ ਕੱਢਤਾ ਸੀਗਾ ਤੇ ਉਹ ਖੱਟਾ ਪਾਣੀ ਤੁਸੀਂ ਇਹਦੇ ਵਿੱਚੋਂ ਨਾ ਦੋ ਤਿੰਨ ਵਾਰੀ ਕੱਢ ਸਕਦੇ ਹੋ, ਜਿਹੜਾ ਇਹਦੇ ਵਿੱਚ ਖੱਟਾਪਨ ਨਾ ਰਹੇ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਾਣੀ ਜਿਹੜੇ ਅਲੱਗ ਕਰ ਲਾਂਗੇ। ਤੇ ਇੱਕ ਕੱਪੜੇ ਦੇ ਵਿੱਚ ਆਪਾਂ ਇਹਨੂੰ ਦਾਬ ਦੇ ਕੇ ਰੱਖ ਦਿੰਨੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਜੰਮਿਆ ਹੋਇਆ ਪਨੀਰ ਦਿਖਾਵਾਂਗੇ, ਜਿਹੜਾ ਬਿਲਕੁਲ ਆਪਣੇ ਇਹ ਜੰਮ ਕੇ ਪਨੀਰ ਤਿਆਰ ਹੋ ਜਾਊਗਾ। ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤਰੀਕੇ ਨਾਲ ਆਪਣਾ ਪੂਰਾ ਪ੍ਰੋਪਰ ਪਨੀਰ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਇੱਕ ਕਿਲੋ ਦੁੱਧ ਸੀਗਾ ਆਪਣੀ ਗਾਂ ਦਾ ਉਹ ਵੀ, ਤੇ ਆਪਾਂ ਨੇ ਜਿਹੜੀ ਮਲਾਈ ਐਡ ਕੀਤੀ ਆ ਉਹਦੇ ਨਾਲ ਤੁਹਾਡਾ ਪਨੀਰ ਇਹ ਦੁੱਗਣਾ ਬਣ ਕੇ ਤਿਆਰ ਹੋ ਸਕਦਾ। ਪਨੀਰ ਬਣ ਕੇ ਆਪਣਾ ਬਿਲਕੁਲ ਹੋ ਗਿਆ ਰੈਡੀ। ਦੇਖੋ ਜੀ, ਆਪਾਂ ਨੇ ਘੰਟਾ ਡੇਢ ਘੰਟੇ ਲਈ ਇਹਨੂੰ ਨਾ ਕੱਪੜੇ ਦੇ ਵਿੱਚ ਪਾ ਕੇ ਦਾਬ ਦੇ ਕੇ ਰੱਖਤਾ ਸੀ। ਕੋਈ ਵੀ ਭਾਰੀ ਚੀਜ਼ ਉੱਤੇ ਰੱਖ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਦੇਖੋ ਆਪਣਾ ਪਨੀਰ ਬਣ ਕੇ ਤਿਆਰ ਹੋ ਗਿਆ ਬਹੁਤ ਹੀ ਵਧੀਆ ਤਰੀਕੇ ਨਾਲ। ਕਿਹੋ ਜਿਹੀ ਸਾਡੀ ਵੀਡੀਓ ਲੱਗੀ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਹੀ ਸੌਖਾ ਤਰੀਕਾ ਆਪਾਂ ਨੇ ਤੁਹਾਨੂੰ ਨਾਲ ਸ਼ੇਅਰ ਕੀਤਾ ਆ ਪਨੀਰ ਬਣਾਉਣ ਦਾ, ਤੇ ਆਪਾਂ ਕਿਵੇਂ ਪਨੀਰ ਥੋੜ੍ਹੇ ਜਿਹੇ ਦੁੱਧ ਤੋਂ ਆਪਾਂ ਕਿਵੇਂ ਪਨੀਰ ਬਣਾ ਸਕਦੇ ਹਾਂ। ਦੇਖੋ ਜੀ, ਆਪਾਂ ਤੁਹਾਨੂੰ ਇਹਦੇ ਪੀਸ ਹੋਏ ਕੱਟੇ ਹੋਏ ਵੀ ਦਿਖਾਵਾਂਗੇ।
ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।